ਰੱਜੀ ਹੋਈ ਰਾਜ ਕਰਦੇ ਭੁੱਖਿਆਂ ਤੋਂ ਨਹੀਂ ਹੁੰਦਾ ਉਹਨੇ ਨਾਮ ਮੰਗਿਆ ਐਨਾ ਪਿਆਰ ਕਰਦਾ ਰਿਹਾ ਗੁਰੂ ਕੇ ਰਾਗੀ ਸੰਗਾਣਾ ਗਰੰਥੀ ਸੰਗਾਣਾ ਘਰੇ ਚੱਲ ਜਾਂਦਾ ਸੀ ਕਹਿੰਦਾ ਸਾਡੇ ਰਾਜ ਦਾ ਕੀ ਫਾਇਦਾ ਜੇ ਮਹਾਰਾਜ ਦੇ ਕੀਰਤਨਿਆਂ ਦਾ ਘਰ ਕੱਚਾ ਹੋਇਆ ਕੋ ਸਤਨਾਮ ਉਹ ਵੱਖਰੀ ਗੱਲ ਵੀ ਉਹ ਕੀਰਤਨੀਆਂ ਸਾਡੇ ਵਰਗੇ ਨਹੀਂ ਸੀ ਆ ਤੇ ਜੇ ਇੱਕ ਦਿਨ ਭਾਗੇ ਨਾ ਆ ਇੰਟਰਵਿਊ ਕਰਨ ਵਾਲੇ ਪਤਾ ਨਹੀਂ ਕਿੰਨੇ ਰਾਗੀ ਗਰੰਥੀ ਰੋਂਦਾ ਆ ਤੇ ਲੋਕ ਹੱਸਦੇ ਦੂਜੇ ਧਰਮ ਵਾਲੇ ਗੁੱਸਾ ਨਾ ਕਰਿਓ ਲਾਈਵ ਚੱਲਦਾ ਕਦੇ ਕੋਈ ਪੰਡਿਤ ਰੋਂਦਾ ਵੇਖਿਆ ਬੋਲੋ ਵੇ ਤੁਹਾਡੇ ਕੋ ਮੋਬਾਈਲ ਹੈ ਕਦੇ ਕੋਈ ਪੰਡਿਤ ਰੋਂਦਾ ਆਇਆ ਹੋਵੇ ਪੱਤਰਕਾਰ ਕੋ ਕਿ ਮੈਨੂੰ ਕੁਝ ਦਿੰਦੇ ਨਹੀਂ ਮੇਰੇ ਆਪਣੇ ਮੇਰਾ ਘਰ ਕੱਜਾ ਮੇਰੇ ਬੱਚੇ ਪੜਾਉਣ ਮਰੀਆਂ ਧੀਆ ਵਿਉਣ ਵਾਲੀਆਂ ਕਦੇ ਵੀਡੀਓ ਨਹੀਂ ਆਈ ਕਦੇ ਕੋਈ ਕਾਜੀ ਰੋਂਦਾ ਆਇਆ ਹੋਵੇ ਕਈ ਕੋ ਮੁੱਲਾ ਆ ਹੋਵੇ ਕਦੇ ਕੋਈ ਇਸਾਈਆਂ ਦਾ ਪਾਸਟਰ ਰੋਇਆ ਹੋਵੇ ਵੀ ਮੈਂ ਗਰੀਬ ਆ ਕੱਲੀ ਤੇ ਕੱਲੀ ਵੀਡੀਓ ਕਿਦੀ ਮਿਲਦੀ ਐ ਸਾਡੀ ਕਿੱਡੀ ਸ਼ਰਮ ਵਾਲੀ ਗੱਲ ਐ ਜਿਹੜੀ ਕੌਮ ਨੇ ਵਰਲਡ ਤੇ ਝੰਡੇ ਗੱਡੇ ਹੁਣ ਜਿਨ੍ਹਾਂ ਦੇ ਕੁੱਤਿਆਂ ਦੇ ਗੱਲ 'ਚ ਸੋਨੇ ਦੇ ਪਟੇ ਪਏ ਹੁਣ ਕੋਈ ਲਾਵੇ ਨਾ ਅੱਜ ਉਸ ਕੌਮ ਦਾ ਵਜ਼ੀਰ ਰੋਵੇ ਤੇ ਐਵੇਂ ਨਹੀਂ ਘੁਰੋਂਦਾ ਸਦਾ ਜੀ ਨਹੀਂ ਕਰਦਾ ਵੀ ਲੋਕ ਮੇਰੀ ਵੀਡੀਓ ਵੇਖਣ ਤੇ ਅਰਬ ਲੋਕਾਂ 'ਚ ਮੇਰੇ ਬੱਚੇ ਆ ਭਲਕੇ ਮਰੀਆਂ ਧੀਆਂ ਪੁੱਤੈ ਇਹਨਾਂ ਨੂੰ ਵੀ ਆਖੂ ਤੁਹਾਡਾ ਪਿਆਰ ਹੁੰਦਾ ਸੀ ਵੀਡੀਓ 'ਚ ਇਹ ਤਾਂ ਕਿੰਨਾ ਕੁ ਦੁਖੀ ਹੋਊਗਾ ਕਮੀਆਂ ਸਾਡੀਆਂ